ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲਬਾਤ ਕਰਨੀ ਹੈ ਜਿਹੜੇ ਸਾਡੇ ਵੀਰ ਪਿੱਛੇ ਜੇ ਕ੍ਰਿਸਮਸ ਦਾ ਵਿਰੋਧ ਕਰਦੇ ਪਏ ਸੀ ਵੀ ਅਸੀਂ ਕ੍ਰਿਸਮਸ ਨਹੀਂ ਮਨਾਉਣ ਦੇਣੀ, ਕਿਉਂਕਿ ਸਾਡੇ ਇੱਧਰ ਜਿਹੜਾ ਸਾਕਾ ਹੋਇਆ, ਸਾਹਿਬਜ਼ਾਦਿਆਂ ਦੇ ਸ਼ਹੀਦੀਆਂ ਹੋਈਆਂ ਨੇ, ਕਿ ਸਾਡੇ ਜਿਹੜੇ ਸੋਗ ਦੇ ਦਿਨ ਨੇ ਤੇ ਉਸ ਕਰਕੇ ਅਸੀਂ ਨਹੀਂ ਮਨਾਉਣ ਦੇਣੀ। ਫਿਰ ਜਿਹੜਾ ਪਾਸਟਰ ਹੈ ਪਖੰਡੀ ਹੈ ਵਾਲਾ ਨਰੂਲਾ, ਇਹਦਾ ਬਿਆਨ ਆਉਂਦਾ ਤੇ ਉਹ ਵੀ ਇੱਕ ਅਜੀਬ ਜਿਹੀ ਐਗਜ਼ਾਮਪਲ ਦਿੰਦਾ। ਖੈਰ, ਆਪਾਂ ਉਹਦੇ ਬਾਰੇ ਗੱਲਬਾਤ ਚ ਕਰਦੇ ਹਾਂ। ਪਹਿਲਾਂ ਗੱਲ ਕਰੀਏ ਆਪਣੇ ਵੀਰਾਂ ਨਾਲ। ਇਹ ਗੱਲ ਮੇਰੇ ਕੋਲ ਪੰਜ ਮਹੀਨੇ ਪਹਿਲਾਂ ਵੀ ਆਈ ਸੀ ਵੀ ਆਪਾਂ ਇਹਨੂੰ ਕ੍ਰਿਸਮਸ ਜੇ ਨਾ ਐਤਕੀ ਮਨਾਉਣ ਦਈਏ ਤੇ, ਪਰ ਮੇਰਾ ਮੰਨਣਾ ਇਹ ਹੈ ਕਿ ਆਪਣੇ ਤਿਉਹਾਰ ਮਨਾਉਣਾ ਹਰੇਕ ਦਾ ਜਿਹੜਾ ਕਨਸਟੀਟਿਊਸ਼ਨਲ ਹੱਕ ਹੈ, ਸੰਵਿਧਾਨਿਕ ਜਿਹੜਾ ਅਧਿਕਾਰ ਹੈ, ਅਸੀਂ ਕਿਵੇਂ ਰੋਕ ਸਕਦੇ ਹਾਂ? ਠੀਕ ਹੈ। ਹੁਣ ਇਹਦੇ 'ਚ ਇਹ ਹੈ ਕਿ ਮੇਰਾ ਜਿਹੜਾ ਵਿਰੋਧ ਹੈ ਧਰਮ ਨਾਲ ਨਹੀਂ ਹੈ, ਮੇਰਾ ਵਿਰੋਧ ਪਖੰਡ ਦੇ ਨਾਲ ਹੈ। ਠੀਕ ਹੈ। ਜਿਹੜੇ ਆਪਣੇ ਭਾਰਤ ਵਿੱਚ ਹੋਰ ਮੇਨ ਲਾਈਨ ਕ੍ਰਿਸਚੀਅਨਸ ਨੇ, ਜਿਹੜੇ ਮੇਨ ਲਾਈਨ ਚਰਚਿਸ ਨੂੰ ਬਿਲੋਂਗ ਕਰਦੇ ਨੇ, ਜਿਨ੍ਹਾਂ ਦੇ ਕੈਥਲਿਕ ਸਕੂਲਸ ਨੇ, ਜਿਨ੍ਹਾਂ ਦਾ ਇੱਥੇ ਵਿੱਦਿਅਕ ਪ੍ਰਣਾਲੀ ਬੜੀ ਫੈਲੀ ਹੋਈ ਹੈ, ਉਹ ਚਾਹੇ ਬੈਪਟਿਸਟ ਬੈਪਟਿਸਟ ਵੀ ਨੇ, ਪੈਂਟਾਕੋਸਟਲਸ ਨੇ, ਰੋਮਨ ਕੈਥਲਿਕਸ ਨੇ, ਇਹ ਜਿਹੜੇ ਸਾਰੇ ਦੇ ਸਾਰੇ ਆ ਉਹ ਇਹਨਾਂ ਨੂੰ ਕ੍ਰਿਸਚਨ ਮੰਨਦੇ ਹੀ ਨਹੀਂ ਹੈ। ਅੱਜ ਜਿੰਨੇ ਵੀ ਸਾਡੇ ਪੰਜਾਬ ਵਾਲੇ ਆ, ਭਾਵੇਂ ਨਰੂਲਾ ਹੈ ਤੇ ਚਾਹੇ ਉਹ ਦਿਓਲ ਹੈ ਤੇ ਚਾਹੇ ਬਲਜਿੰਦਰ ਵਾਲਾ ਪਾਸਟਰ ਹੈ ਨਾ, ਉਹ ਇਹਨਾਂ ਨੂੰ ਕੰਸੀਡਰ ਨਹੀਂ ਕਰਦੇ ਕਿ ਇਹ ਕ੍ਰਿਸਚਨਸ ਨੇ, ਕਿਉਂਕਿ ਇਹਨਾਂ ਦੀ ਜਿੰਨੀ ਪ੍ਰੈਕਟਿਸ ਹੈ ਉਹ ਐਂਟੀ ਕ੍ਰਾਈਸਟ ਹੈ, ਉਹ ਐਂਟੀ ਬਾਈਬਲ ਹੈ। ਇਹ ਐਸਾ ਕੁਝ ਨਹੀਂ ਕਰਦੇ ਜੋ ਬਾਈਬਲ 'ਚ ਲਿਖਿਆ ਹੋਇਆ। ਇਸੇ ਕਰਕੇ ਨਰੂਲੇ ਨੇ ਜਦੋਂ ਚੈਲੰਜ ਕੀਤਾ ਸੀਗਾ ਕਿ ਮੇਰੇ ਨਾਲ ਬੈਠੋ ਪਰ ਸੱਤੇ ਦਿਨ, ਤੇ ਇਸ ਤਰ੍ਹਾਂ ਉਹਨੇ ਗੱਲ ਆਖੀ ਵੀ ਚੌਵੀ ਘੰਟੇ, ਤੇ ਅਸੀਂ ਕਿਹਾ ਵੀ ਅਸੀਂ ਤੇਰਾ ਚੈਲੰਜ ਕਬੂਲ ਕਰਦੇ, ਸੱਤੇ ਦਿਨ ਬੈਠਾਂਗੇ, ਚੌਵੀ ਘੰਟੇ ਬੈਠਾਂਗੇ ਤੇਰੇ ਨਾਲ, ਜਦ ਤੱਕ ਤੂੰ ਨਹੀਂ ਉੱਠਦਾ ਅਸੀਂ ਨਹੀਂ ਉੱਠਦੇ। ਪਰ ਉਹਦੀਆਂ ਭੇਡਾਂ ਨੂੰ ਸ਼ਾਇਦ ਪਤਾ ਸੀਗਾ ਕਿ ਉਹਦੀ ਇੰਨੀ ਹੈਸੀਅਤ ਨਹੀਂ ਹੈ ਕਿ ਬਾਈਬਲ ਦੀ ਡਿਸਕਸ਼ਨ ਕਰ ਸਕੇ, ਇਸ ਕਰਕੇ ਉਹਨਾਂ ਦੀ ਜਿਹੜੀ ਵੀਡੀਓ ਥੱਲੇ ਉਹ ਹੋਰ ਤਰ੍ਹਾਂ ਦੀ ਗੱਲਾਂ ਸ਼ੁਰੂ ਕਰਤੀਆਂ ਤੇ ਮੁੜ ਕੇ ਨਰੂਲੇ ਦਾ ਵੀ ਕੋਈ ਜਵਾਬ ਨਹੀਂ ਆਇਆ, ਭਗੌੜਾ ਹੋ ਗਿਆ ਇਨ ਦਾ ਸੈਂਸ ਕਹਿਣਾ ਮੇਰਾ। ਇਹਨਾਂ ਨਾਲ ਜਿਹੜੀ ਮੇਰੀ ਲੜਾਈ ਹੈ ਉਹ ਹੋਰ ਕਿਸਮ ਦੀ ਹੈ। ਇਹ ਜੋ ਵੀ ਕਰਦੇ ਨੇ ਇਹ ਬਾਈਬਲ ਦੇ ਖਿਲਾਫ ਹੈ। ਜੋ ਪਰ ਜੋ ਅਸੀਂ ਕੀਤਾ ਹੈ ਵੀ ਅਸੀਂ ਕਿਸੇ ਨੂੰ ਤਿਉਹਾਰ ਨਹੀਂ ਮਨਾਉਣ ਦੇਣਾ, ਇਹ ਸਿੱਖੀ ਦੇ ਖਿਲਾਫ ਹੈ। ਮੈਂ ਨਹੀਂ ਚਾਹੁੰਦਾ ਕਿ ਮੇਰੇ ਜਿਹੜੇ ਸਿੱਖ ਭਰਾ ਨੇ ਉਹ ਸਿੱਖੀ ਦੇ ਖਿਲਾਫ ਜਾਣ। ਜੇ ਅਸੀਂ ਗੁਰੂ ਸਾਹਿਬਾਂ ਦੇ ਗੁਰਪੁਰਬ ਮਨਾਉਂਦੇ ਹਾਂ, ਨਗਰ ਕੀਰਤਨ ਕੱਢਦੇ ਹਾਂ, ਤੇ ਕੀ ਇਹਨਾਂ ਨੂੰ ਆਪਣੇ ਜੀਸਸ ਦਾ ਜਲੂਸ ਕੱਢਣ ਦਾ ਕੋਈ ਹੱਕ ਨਹੀਂ ਹੈ? ਇਹ ਵੀ ਰੱਜ ਕੇ ਜਲੂਸ ਕੱਢਣ ਆਪਣੇ ਜੀਸਸ ਦਾ, ਸਾਨੂੰ ਕੋਈ ਦਿੱਕਤ ਨਹੀਂ ਹੈ। ਸੋ ਜਦੋਂ ਇਹਨਾਂ ਨੇ ਕ੍ਰਿਸਮਸ ਮਨਾਈ ਹੈ ਜਿਸ ਤਰੀਕੇ ਨਾਲ, ਦੁਨੀਆ ਭਰ ਥੂ ਥੂ ਹੋਈ ਕ੍ਰਿਸ਼ਨਾ ਨੇ ਕੀਤੀ ਇਹਨਾਂ ਤੇ, ਕਿਉਂਕਿ ਵੀਡੀਓ ਜਿਹੜੀਆਂ ਮੈਂ ਸ਼ੇਅਰ ਕੀਤੀਆਂ ਆਪਣੇ ਬੱਚਿਆਂ ਨੂੰ ਉੱਥੇ ਮਿਸ਼ੀਗਨ ਦੇ ਵਿੱਚ, ਜਿੰਨੀਆਂ ਸਾਡੇ ਚਰਚਿਸ ਸਭ ਨੂੰ ਭੇਜੀਆਂ ਵੀ ਦੇਖੋ ਪੰਜਾਬ ਦੇ ਜਿਹੜੇ ਪਖੰਡੀ ਇਹਨਾਂ ਦਾ ਹਾਲ, ਉਹ ਲੋਕ ਹੱਸ ਰਹੇ ਸੀ ਵੀ ਇਹ ਕਿੱਦਾਂ ਦੇ ਕ੍ਰਿਸਚੀਅਨਸ ਨੇ, ਇੱਦਾਂ ਥੋੜ੍ਹੀ ਕ੍ਰਿਸਮਸ ਮਨਾਈ ਜਾਂਦੀ ਜਿੱਦਾਂ ਇਹ ਮਨਾ ਰਹੇ ਨੇ ਨਾ, ਗੋਸਪਲਸ ਨਹੀਂ ਹੋ ਰਹੇ ਤੇ ਐ ਭੰਗੜੇ ਪੰਜਾਬ ਵਾਂਗੂ ਹੈ ਨਾ, ਉਹ ਉਹ ਸਟੈਪ ਕਰਨੇ। ਸੋ ਮੇਰੀ ਲੜਾਈ ਇਹਨਾਂ ਨੇ ਇਹ ਹੈ ਕਿ ਇਹਨਾਂ ਨੇ, ਮੈਂ ਪੰਦਰਾਂ ਸਾਲ ਪਹਿਲਾਂ ਤੋਂ ਇਹ ਮੈਂ ਰੌਲਾ ਪਾ ਰਿਹਾ ਵੀ ਇਹ ਜਿਹੜਾ ਪਖੰਡਵਾਦ ਫੈਲ ਰਿਹਾ ਹੈ, ਇਹ ਤੁਹਾਡੇ ਕੋਲ ਸਾਂਭਿਆ ਨਹੀਂ ਜਾਣਾ। ਪਰ ਜਿੰਨਾ ਸਿੱਖ ਪ੍ਰਚਾਰਕ ਹੈ ਉਹ ਨਪੁੰਸਕ ਹੈ, ਉਹਦੇ 'ਚ ਇੰਨੇ ਗਟਸ ਨਹੀਂ ਹੈਗੇ ਕਿ ਉਹ ਵਿਰੋਧ ਕਰ ਸਕੇ। ਉਹਨੂੰ ਲੱਗਦਾ ਕਿ ਜੇ ਮੈਂ ਇਹਨਾਂ ਖਿਲਾਫ ਬੋਲਾਂਗਾ ਤੇ ਸ਼ਾਇਦ ਮੈਨੂੰ ਵੀਜ਼ਾ ਨਾ ਲੱਗੇਗਾ ਬਾਹਰ ਦਾ। ਜਿਵੇਂ ਉਹ ਅਮਰੀਕਾ ਵਾਲਾ ਗੰਜਾ ਨਹੀਂ, ਉਹ ਕੀ ਨਾਂ ਦਾ, ਉਹ ਮੇਰੇ ਗੋਡੇ ਵਰਗੀ ਟਿੰਡੋ ਦੀ, ਇਕਬਾਲ ਮਸੀਹ, ਤੇ ਹੋਰ ਉੱਥੇ ਜਿਹੜੇ ਪਾਸਟਰਸ ਨੇ, ਇਹਨਾਂ ਨੇ ਰੌਲਾ ਪਾਇਆ ਵੀ ਅਸੀਂ ਇਹਦਾ ਮਤਲਬ ਇਹਨੂੰ ਡਿਪੋਰਟ ਕਰਾਵਾਂਗੇ। ਮੈਂ ਮੈਂ ਪਿਛਲੇ ਤੀਹ ਸਾਲ ਤੋਂ ਅਮਰੀਕਨ ਸਿਟੀਜ਼ਨ ਹਾਂ, ਮੇਰੀ ਡੈਪੋਰਟੇਸ਼ਨ ਨਹੀਂ ਹੋ ਸਕਦੀ। ਤੇ ਤੁਹਾਡੀ ਇੰਨੀ ਔਕਾਤ ਬਾਹਰ ਵੀ ਇੰਨੀ ਨਹੀਂ ਤੁਹਾਡੀ ਔਕਾਤ ਕਿ ਤੁਸੀਂ ਗਵਰਨਮੈਂਟ ਤੱਕ ਅਪਰੋਚ ਕਰ ਸਕੋ, ਕਿਉਂਕਿ ਤੁਹਾਨੂੰ ਨਾ ਤਾਂ ਉੱਥੇ ਕ੍ਰਿਸਚਨ ਮੰਨਿਆ ਜਾਂਦਾ, ਤੁਹਾਨੂੰ ਤੇ ਜਿਹੜੇ ਸਾਊਥ ਵਾਲੇ ਕ੍ਰਿਸਚਨਸ ਨੇ ਉਹ ਤਾਂ ਤੁਹਾਨੂੰ, ਜਿਹੜੇ ਪੰਜਾਬ ਤੁਹਾਨੂੰ ਤੁਹਾਨੂੰ ਕ੍ਰਿਸਚਨਸ ਨਹੀਂ ਮੰਨਦੇ, ਉਹ ਤੁਹਾਨੂੰ ਨੀਵੀਂ ਜਾਤ ਮੰਨਦੇ ਨੇ, ਉਹ ਤੁਹਾਨੂੰ ਛੋਟਾ ਮੰਨਦੇ ਨੇ, ਉਹ ਤੁਹਾਨੂੰ ਅਛੂਤ ਮੰਨਦੇ ਨੇ, ਜਿਹੜੇ ਸਿਰਫ ਸਾਊਥ ਵਾਲੇ ਨੇ ਜਿਹੜੇ। ਤੇ ਜਿਹੜੇ ਵੈਸਟ ਵਾਲੇ ਆ ਉਹ ਤੇ ਬਹੁਤ ਦੂਰ ਦੀ ਗੱਲ ਹੈ। ਇਹ ਕ੍ਰਿਸਚਨਸ ਨਹੀਂ ਨੇ, ਇਹ ਸਾਰੇ ਨਰਕਾਂ ਦੇ ਭਾਗੀ ਨੇ। ਇਹਨੇ ਸਾਰਿਆਂ ਨੇ ਜਿਹੜੇ ਜਿੰਨੀਆਂ ਸਜ਼ਾਵਾਂ ਲਿਖੀਆਂ ਨਰਕ ਦੀਆਂ, ਉਹ ਸਾਰੀਆਂ ਨਾਲ ਭੋਗਣੀਆਂ ਨੇ, ਕਿਉਂਕਿ ਇਹਨਾਂ ਦੀ ਇੱਕ ਇੱਕ ਪ੍ਰੈਕਟਿਸ ਜਿਹੜੀ ਹੈ ਉਹ ਬਾਈਬਲ ਦੇ ਖਿਲਾਫ ਹੈ। ਬਾਈਬਲ ਕਹਿੰਦੀ ਹੈ ਕਿ ਜਿਹੜਾ ਸਿਰ ਢੱਕਣਾ ਉਹ ਜੀਸਸ ਦੇ ਸਿਰ ਦੀ ਤੋਹੀਨ ਕਰਨਾ ਹੈ। ਇਹ ਜਿਹੜੇ ਪੱਗਾਂ ਬੰਨ੍ਹਦੇ ਨੇ, ਇਹ ਕਿਉਂ ਬੰਨ੍ਹਦੇ ਨੇ ਪੱਗਾਂ? ਪਹਿਲਾਂ ਸਾਊਥ ਵਿੱਚ ਇਹਨਾਂ ਨੇ ਜਦੋਂ ਗਏ ਨੇ ਤੇ ਇਹ ਉੱਥੇ ਮੈਂ ਵੀਡੀਓ ਤੁਹਾਨੂੰ ਪਿਕਚਰ ਸ਼ੇਅਰ ਸ਼ੇਅਰ ਕਰਾਂਗਾ ਨਾਲ, ਉਹਦੇ ਵਿੱਚ ਇਹ ਪੰਡਿਤ ਬਣੇ ਹੋਏ ਨੇ, ਲੰਬੇ ਪਾਣੇ ਪਾ ਕੇ ਭੰਗਵੇਂ ਤੇ ਗਲ 'ਚ ਟਿੱਕੇ ਲਾਏ ਨੇ ਉੱਤੇ ਤੇ ਗਲ 'ਚ ਕ੍ਰੋਸ ਪਾਇਆ, ਫਿਰ ਇਹ ਬੋਧੀ ਬਣ ਜਾਂਦੇ ਨੇ, ਫਿਰ ਇਹ ਪੱਗਾਂ ਬੰਨ੍ਹ ਕੇ ਸਿੱਖ ਬਣਨ ਦੀ ਕੋਸ਼ਿਸ਼ ਕਰਦੇ ਨੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਜੰਨਤ ਨਹੀਂ ਜਾਇਆ ਜਾਣਾ ਇੱਦਾਂ, ਨਰਕਾਂ ਨੂੰ ਜਾਓਗੇ। ਖੈਰ ਨਰਕ ਤੇ ਵੈਸੇ ਕਬਰ ਦਾ ਅਜ਼ਾਬ ਹੀ ਹੈ, ਜਦ ਪਤਾ ਨਹੀਂ ਕਦੋਂ ਦੁਨੀਆ ਮੁੱਕਣੀ ਹੈ, ਕਦੋਂ ਜਾ ਕੇ ਕਿਤੇ ਉਹ ਇਨਸਾਫ ਹੋਣਾ ਵੀ ਕਿ ਨਹੀਂ ਹੋਣਾ, ਹੈ ਨਾ। ਸੋ ਤਦ ਤੱਕ ਤੇ ਇਹ ਨਰਕਾਂ ਨੂੰ ਨਰਕ ਭੋਗਣਗੇ ਨਾ, ਕਬਰਾਂ ਦੇ ਵਿੱਚ ਰੂਹਾਂ ਭਟਕਣਗੀਆਂ ਇਹਨਾਂ ਦੀ ਕਬਰਾਂ ਉੱਤੇ। ਦੁਨੀਆ ਕਦੋਂ ਖਤਮ ਹੋਏਗੀ ਕਿਸੇ ਨੂੰ ਨਹੀਂ ਪਤਾ ਜੇ। ਸੋ ਇਹਨਾਂ ਦੀ ਪ੍ਰੈਕਟਿਸ ਇਹ ਗਲਤ ਹੈ। ਬੀਬੀ ਨੂੰ ਸਟੇਜ 'ਤੇ ਚੜਾਉਣਾ ਇਹ ਪ੍ਰੈਕਟਿਸ ਬਾਈਬਲ ਦੇ ਖਿਲਾਫ ਹੈ। ਬਾਈਬਲ ਦੇ ਇਹਨੂੰ ਬਹੁਤ ਨੀਚ ਮੰਨਦੀ ਹੈ ਔਰਤ ਨੂੰ ਸਟੇਜ 'ਤੇ ਚੜਾਉਣਾ। ਬਾਈਬਲ 'ਚ ਔਰਤ ਨੂੰ ਹੱਕ ਨਹੀਂ ਹੈ ਸਟੇਜ 'ਤੇ ਬੋਲਣ ਦਾ, ਪਰ ਇਹਨਾਂ ਦੇ ਬੋਲਦੀਆਂ ਨੇ। ਉਹ ਸਾਰੀ ਨਰਕਾਂ ਨੂੰ ਜਾਣਗੀਆਂ ਤੇ ਪੁੱਠੀਆਂ ਟੰਗ ਕੇ ਸਾੜੀਆਂ ਜਾਣਗੀਆਂ, ਸਾਰੀ ਸਜ਼ਾਵਾਂ ਨੂੰ ਮਿਲਣਗੀਆਂ। ਫਿਰ ਹੋਰ ਇਹ ਜਿਹੜੇ ਛੂੰ ਛਾਂ ਡਰਾਮੇਬਾਜ਼ੀਆਂ ਕਰਦੇ ਨੇ, ਇਹ ਸਾਰੀਆਂ ਬਾਈਬਲ ਦੇ ਖਿਲਾਫ ਨੇ, ਕਿਉਂਕਿ ਇਹਨਾਂ ਦੇ ਵਿੱਚ ਇੱਕ ਸ਼ਰਤ ਹੈ, ਜਿੰਨੇ ਵੀ ਐਸੇ ਕੋਈ ਕਰਾਮਾਤ ਕਰਨੀ ਹੈ ਪਹਿਲਾਂ ਡੈਡਲੀ ਸਨੇਕ ਦਾ ਜ਼ਹਿਰ ਪੀਏਗਾ, ਉਹ ਮਰੇਗਾ ਨਹੀਂ, ਫਿਰ ਇਹ ਕਰਾਮਾਤ ਕਰੇਗਾ। ਪਰ ਇਹ ਤੇ ਉਸ ਸੱਪ ਦਾ ਜ਼ਹਿਰ ਨਹੀਂ ਪੀ ਸਕਦੇ, ਇਹ ਤਾਂ ਮਰ ਜਾਣਗੇ, ਕਿਉਂਕਿ ਇਹ ਅਸਲੀ ਕ੍ਰਿਸਚਨਸ ਨਹੀਂ ਨੇ, ਇਹਨਾਂ ਦੇ ਕੋਲ ਤਾਕਤ ਨਹੀਂ ਹੈ ਕੁਝ ਕਰਨ ਦੀ। ਮੈਂ ਹੁਣੇ ਪੋਸਟਰ ਦੇਖਦਾ ਪਿਆ ਸੀ ਗਰੀਬਾਂ ਦੇ, ਇਹ ਇਹ ਉਹ ਗੱਡੀ ਸਵਿਫਟ ਦੇ ਦਿੱਤੀ ਜੀ, ਉਹ ਸਾਡਾ ਸਿੰਘ ਉਹਦਾ ਲੋਨ ਨਹੀਂ ਸੀ ਹੋ ਰਿਹਾ, ਕਹਿੰਦਾ ਬੁਲਟ ਵੇਚਣਾ ਪੈਣਾ ਆ, ਮੱਲੀ ਸਾਹਿਬ ਹੁਣੇ ਆਉਣਗੇ, ਤੇ ਮੈਂ ਕਿਹਾ ਬੁਲਟ ਨਹੀਂ ਵਿਕਣਾ, ਇਹ ਨਹੀਂ ਵੇਚਣਾ ਆਪਣਾ। ਨਾ ਬੁਲਟ ਵਿਕਿਆ, ਲੋਨ ਵੀ ਹੋ ਗਿਆ ਉਹਨਾਂ ਦੇ, ਫਿਰ ਥਾਰ ਕਢਾਈ ਹੈ। ਹੁਣ ਉਹ ਕੀ ਗਾਣਾ ਗਾਉਣ, ਸਾਨੂੰ ਥਾਰ ਕਿਹਨੇ ਦਿੱਤੀ? ਇਹ ਤੇ ਨਿੱਕੀ ਸਵਿਫਟ ਚੱਕੀ ਫਿਰਦੇ, ਉਹਦੇ ਉੱਤੇ ਥਾਰ ਨਿਕਲੀ ਹੋਈ ਹੈ, ਉਹ ਵੀ ਜਿਹੜੀ ਜੂਨ ਚ ਆਉਣੀ ਸੀਗੀ।
ਉਹ ਪਰਸੋਂ ਆ ਗਈ, ਮੈਂ ਫੋਟੋਆਂ ਪਾਈਆਂ ਫੇਸਬੁੱਕ, ਚੈੱਕ ਕਰ ਲਿਓ। ਤੇ ਇੱਕ ਬੀਬੀ ਪਾਈ ਹੈ ਜੀ, ਇੱਕ ਬੱਚਾ ਹਸਪਤਾਲ ਦੇ ਲੱਖਾਂ ਬੱਚੇ ਹੋ ਰਹੇ ਦੁਨੀਆ ਦੇ ਵਿੱਚ, ਕਰੋੜਾਂ ਬੱਚੇ ਹੋ ਰਹੇ, ਕੌਣ ਕਰ ਰਿਹਾ? ਸੋ ਇਹ ਜਿਹੜੀ ਨਾ ਭੇਡਾਂ ਨੇ, ਕਿਉਂਕਿ ਇਹ ਭੇਡਾਂ ਨੇ, ਇਹਨਾਂ ਨੂੰ ਜੀਸਸ ਨੇ ਭੇਡਾਂ ਹੀ ਕਿਹਾ ਵਾ, ਠੀਕ ਹੈ ਨਾ, ਇਹਨਾਂ ਨੂੰ ਬਾਈਬਲ ਭੇਡਾਂ ਕਹਿੰਦੀ ਹੈ। ਸੋ ਇਹ ਭੇਡਾਂ ਨੇ, ਇਹ ਇੰਨੀ ਕੁ ਵੱਧ ਅਕਲ ਨੇ ਕਿ ਇਹਨਾਂ ਨੂੰ ਸਮਝਾਇਆ ਨਹੀਂ ਜਾ ਸਕਦਾ ਵਿਚਾਰਿਆਂ ਨੂੰ। ਦੂਜੇ ਪਾਸੇ ਸਾਡੇ ਵਾਲੇ ਨੇ, ਅਕਲ ਉਹਨਾਂ ਦੀ ਵੀ ਉਨੀ ਕੁ ਹੈ ਵੀ ਅਸੀਂ ਕ੍ਰਿਸਮਸ ਨਹੀਂ ਮਨਾਉਣ। ਕਿਉਂ ਕ੍ਰਿਸਮਸ ਨਹੀਂ ਮਨਾਉਣ ਦੇਣੀ ਬਈ ਤੁਸੀਂ? ਤੁਸੀਂ ਆਪਣਾ ਪ੍ਰਚਾਰ ਕਿਉਂ ਨਹੀਂ ਕਰਦੇ? ਤੁਹਾਡੇ ਕੋਲ ਪ੍ਰਚਾਰਕ ਹੀ ਨਹੀਂ। ਆਹ ਤੇ ਹੁਣ ਅਸੀਂ ਇੱਕ ਲਹਿਰ ਬਣਾਈ ਆ ਕੇ, ਤੇ ਹੁਣ ਤੁਸੀਂ ਦੇਖੋ ਭਾਵੇਂ ਉਹ ਕੀ ਨਾਂ ਸੀ ਉਹਦਾ, ਬਲਜਿੰਦਰ ਸਿੰਘ, ਉਹ ਲਾਲ ਪੱਗ ਬੰਨ੍ਹਦਾ ਮੁੰਡਾ ਜਿਹੜਾ, ਉਹ ਯਾਰ ਉਹ ਉਹਨੇ ਪੋਡਕਾਸਟ ਕੀਤੀ ਸੀ ਇੱਕ ਇੱਕ ਈਸਾਈ ਦੇ ਨਾਲ। ਨਹੀਂ ਨਹੀਂ ਉਹ ਯਾਰ ਲਾਲ ਜਿਹੀ ਪੱਗ ਬੰਨ੍ਹਦਾ, ਦਾੜ੍ਹੀ ਕੱਟੀ ਉਹਦੀ, ਮੱਕੜ, ਹਾਂ ਕੀ ਉਹਦਾ ਪੂਰਾ ਨਾਂ ਕੀ ਹੈ? ਹਾਂ, ਸਿਮਰਨ ਸਿੰਘ ਮੱਕੜ, ਹੈ ਨਾ। ਹੁਣ ਉਹਨੇ ਵੀ ਉਹ ਕਿਸੇ ਪਾਸਟਰ ਨਾਲ ਗੱਲਬਾਤ ਕੀਤੀ, ਉਹ ਜਿਹੜੇ ਸਵਾਲ ਮੈਂ ਚੱਕੇ ਸੀ ਛੇ ਮਹੀਨੇ ਪਹਿਲਾਂ, ਉਹਨਾਂ ਸਵਾਲਾਂ 'ਤੇ ਗੱਲਬਾਤ ਕੀਤੀ ਮੱਕੜ ਨੇ ਵੀ, ਵੀ ਬੰਦਾ ਮੈਂ ਦੇਣਾ, ਤੁਸੀਂ ਠੀਕ ਕਰਕੇ ਦਿਖਾਓ ਨਾ। ਸਾਰੀਆਂ ਗੱਲਾਂ ਜਿਹੜੀ ਆਪਾਂ ਕਰ ਚੁੱਕੇ ਪਹਿਲਾਂ। ਸੋ ਕੱਲ੍ਹ ਇੱਕ ਮੈਂ ਪ੍ਰਚਾਰਕ ਸੁਣਦਾ ਪਿਆ ਸੀ, ਖੈਰ ਬੰਤਾ ਸਿੰਘ ਨਾਲ, ਤੇ ਉਹ ਵੀ ਬਾਈਬਲ ਦੀ ਗੱਲ। ਤੁਸੀਂ ਹੁਣ ਜਦ ਲਹਿਰ ਬਣੀ ਹੈ, ਹੁਣ ਤੁਸੀਂ ਗੱਲਾਂ ਕਰ ਰਹੇ ਹੋ, ਪੰਦਰਾਂ ਸਾਲ ਤੋਂ ਸਭ ਮਰੇ ਪਏ ਹੋ। ਜਦ ਮੈਂ ਕਹਿ ਰਿਹਾ ਵੀ ਇਹ ਜਿਹੜਾ ਪਖੰਡ ਇੰਨਾ ਫੈਲੇਗਾ, ਤੁਹਾਡੇ ਧੌਣ ਨੂੰ ਪਏਗਾ, ਤੁਸੀਂ ਸਾਂਭ ਨਹੀਂ ਸਕੋਗੇ। ਜਿਵੇਂ ਪ੍ਰਵਾਸੀਆਂ ਬਾਰੇ ਮੈਂ ਗੱਲ ਅੱਜ ਤੋਂ ਪੰਦਰਾਂ ਸੋਲਾਂ ਸਾਲ ਪਹਿਲਾਂ ਕਰ ਚੁੱਕਾ ਹੋਇਆ, ਉਦੋਂ ਮੈਨੂੰ ਕਹਿੰਦੇ ਸੀ ਵੀ ਕੱਟੜ ਹੈ, ਇਹ ਸਿੱਖ ਨਹੀਂ ਹੈ ਜੀ, ਸਰਬੱਤ ਦਾ ਭਲਾ, ਫਲਾਂ ਢਿਮਕਾ, ਜੋ ਵੀ ਕਰ ਸਕਦੇ ਸੀ ਮੇਰੇ ਨਾਲ। ਜਦ ਗਰੂਮਿੰਗ ਗੈਂਗ 'ਤੇ ਗੱਲ ਕੀਤੀ ਤੇ ਇਹ ਜੀ ਸਾਰੀ ਲੜਾਈ ਮੁਸਲਮਾਨਾਂ ਨਾਲ ਕਰਾਉਣਾ ਚਾਹੁੰਦਾ, ਧੀਆਂ ਲੈ ਗਏ ਯਾਰ ਤੁਹਾਡੀਆਂ। ਕਿੱਥੇ ਤੁਹਾਡਾ ਪ੍ਰਚਾਰ? ਤੁਸੀਂ ਆਪਣਾ ਪ੍ਰਚਾਰ ਸੰਭਾਲੋ ਨਾ, ਆਪਣੇ ਪ੍ਰਚਾਰਕਾਂ ਨੂੰ ਫੜੋ। ਤਾਂ ਹੈ ਹੀ ਤੁਹਾਡੀ ਹਿੰਮਤ ਨਹੀਂ ਵੀ ਆਪਣੇ ਪ੍ਰਚਾਰਕਾਂ ਨੂੰ ਰੋਕ ਸਕੋ। ਵੀ ਜੇ ਤੁਸੀਂ ਤੁਹਾਡਾ ਪ੍ਰਚਾਰ ਕੰਮ ਹੀ ਕੋਈ ਨਹੀਂ ਕਰ ਰਿਹਾ, ਨਾ ਤੁਹਾਡੇ ਪ੍ਰਚਾਰ ਦੇ ਨਾਲ ਕਿਸੇ ਦੇ ਘਰ ਦੇ ਅੰਦਰ ਸੁੱਖ ਸ਼ਾਂਤੀ ਆ ਰਹੀ ਹੈ, ਨਾ ਆਪਣਾ ਵਿਵਾਹਿਕ ਜੀਵਨ ਕਿਵੇਂ ਬਤੀਤ ਕਰਨਾ ਹੈ, ਪੁੱਤਰ ਪਿਓ ਦੇ ਰਿਲੇਸ਼ਨ ਕਿਵੇਂ ਦੇ ਹੋਣੇ ਚਾਹੀਦੇ ਨੇ, ਬਿਜ਼ਨਸ ਕਿਵੇਂ ਕਰਨਾ ਹੈ। ਇਹ ਜਿਹੜਾ ਸਾਡਾ ਧਰਮ ਹੈ ਨਾ, ਇਹ ਸਾਰੇ ਐਸਪੈਕਟ ਕਵਰ ਕਰਦਾ ਹੈ ਜ਼ਿੰਦਗੀ ਦੇ, ਪਰ ਇਹਦੇ 'ਚ ਤੁਸੀਂ ਪ੍ਰਚਾਰ ਹੀ ਨਹੀਂ ਕਰ ਪਾਏ। ਅੱਜ ਤੁਸੀਂ ਰੋ ਰਹੇ ਹੋ ਵੀ ਸਾਡੇ ਜੀ ਕਾਹਦੇ ਅਫਸੋਸ ਦੇ ਦਿਹਾੜੇ ਬਈ ਤੁਹਾਡੇ। ਇਹ ਜਿਹੜੇ ਦਿਹਾੜੇ ਹੈ ਸਿੱਖੀ ਦੀ ਇਸਲਾਮ ਤੇ ਜਿੱਤ ਹੈ ਵੀ ਸਾਡਾ ਸਭ ਤੋਂ ਛੋਟਾ ਸਾਹਿਬਜ਼ਾਦਾ, ਤੁਸੀਂ ਲਾਲਚ ਦੇਤੇ ਹੂਰਾਂ ਦੇ, ਅੰਗੂਰਾਂ ਦੇ ਬਾਗਾਂ ਦੇ, ਬਹਿਸ਼ਤਾਂ ਦੇ, ਤੁਸੀਂ ਡਰ ਦੇਤੇ, ਮੌਤ ਦੇ ਤਸੀਹੇ ਦੇਤੇ, ਨੰਗੇ ਰੱਖਿਆ ਕਛਹਿਰੇ ਵਿੱਚ ਉਹਨਾਂ ਠੰਡੇ ਬੁਰਜ ਤੇ। ਤੇ ਮਾਤਾ ਗੁਜਰੀ ਜਿਹਨੂੰ ਸਾਡਾ ਪ੍ਰਚਾਰ ਜੀ, ਇਹ ਬੁੱਢੜੀ ਕੀ ਸੋਚਦੀ ਹੋਏਗੀ, ਇਹਨਾਂ ਰੋ ਰੋ ਕੇ ਪ੍ਰਚਾਰਕਾਂ ਨੇ ਤੇ ਗਾਣੇ ਗਾਏ ਨੇ ਰੋਣ ਰੋਣ ਧੋਣ ਵਾਲੇ। ਉਹ ਇਹ ਇਹ ਤੁਹਾਨੂੰ ਨਪੁੰਸਕ ਬਣਾ ਰਹੇ ਨੇ ਸਾਰੇ। ਦਸਵੀਂ ਦੀ ਬਾਣੀ ਪੜ੍ਹਨ ਦੀ ਲੋੜ ਹੈ, ਜੈ ਜੈਕਾਰ ਕਰਨ ਦੀ ਲੋੜ ਹੈ।
ਕਿ ਸਾਡਾ ਸਭ ਤੋਂ ਛੋਟਾ ਸਾਹਿਬਜ਼ਾਦਾ ਵੀ, ਬਾਕੀ ਜ਼ਮੀਨਾਂ ਰਾਜ ਆਉਂਦੇ ਜਾਂਦੇ ਰਹਿੰਦੇ, ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਕਰਕੇ ਦਿਖਾਇਆ ਹੈ। ਦੂਸਰੀ ਗੱਲ, ਇਹ ਸਾਰਾ ਜਿਹੜਾ ਪਰਿਵਾਰ ਨਾਲ ਜਿਹੜੇ ਜੀ ਆਉਂਦੇ ਨੇ, ਹੈ ਨਾ, ਇਹ ਜਦੋਂ ਜਿਵੇਂ ਮੋਦੀ ਆਏਗਾ ਤਾਂ ਪੂਰੀ ਕੈਬਨਿਟ ਨਾਲ ਆਏਗੀ, ਜਿਵੇਂ ਟਰੰਪ ਆਏਗਾ ਤਾਂ ਏਅਰ ਫੋਰਸ ਵਨ ਦੇ ਵਿੱਚ ਪੂਰੀ ਕੈਬਨਿਟ ਨਾਲ ਚੱਲਦੀ ਹੈ। ਜਦੋਂ ਗੁਰੂ ਆਉਂਦਾ ਨਾ ਸੰਸਾਰ ਤੇ, ਇੱਕੋ ਇੱਕ ਪੁੱਤਰ ਪਰਮੇਸ਼ਰ ਦਾ, ਮੈਂ ਆਪਣਾ ਸੋ ਤੋਹੇ ਨਿਵਾਜਾ ਪਰੰਤ ਪ੍ਰਚੁਰ ਕਰਬੇ ਕੋ ਸਾਜਾ। ਪਰਮੇਸ਼ਰ ਨੇ ਕਿਹਾ ਮੈਂ ਤੁਹਾਨੂੰ ਆਪਣਾ ਪੁੱਤਰ, ਇਹ ਪਰਮੇਸ਼ਰ ਸਾਡਾ ਹੈ ਜਿਹੜਾ ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਬਾਈਬਲ 'ਚ ਪਰਮੇਸ਼ਰ ਦਾ ਕਨਸੈਪਟ ਨਹੀਂ ਹੈਗਾ। ਇਹਨਾਂ ਸਾਡੀ ਭਾਸ਼ਾ ਚੋਰੀ ਕੀਤੀ ਨਾ ਚੋਰਾਂ ਨੇ, ਇਹਨਾਂ ਨੇ ਸਾਡੀ ਟਰਮੀਨੋਲੋਜੀ ਚੋਰੀ ਕੀਤੀ ਨਾ ਚੋਰਾਂ ਨੇ। ਇਹ ਪਰਮੇਸ਼ਰ ਸਾਡਾ, ਇਹਨਾਂ ਦਾ ਪਰਮੇਸ਼ਰ ਨਹੀਂ ਹੈ। ਬਾਈਬਲ 'ਚ ਪਰਮੇਸ਼ਰ ਦਾ ਕਨਸੈਪਟ ਹੀ ਹੈ ਨਹੀਂ ਗਾ। ਜਿਹੜਾ ਗੋਡ ਹੈ, ਗੋਡ ਦੇਵਤੇ ਨੂੰ ਕਹਿੰਦੇ ਨੇ, ਜਿਵੇਂ ਇੰਦਰ ਦੇਵ ਹੈ, ਜਿਵੇਂ ਸਨ ਗੋਡ ਹੈ, ਮੂਨ ਗੋਡ ਹੈ, ਲੂਨਸ ਗੋਡੈਸ ਹੈ, ਇਸ ਤਰ੍ਹਾਂ ਇਹ ਦੇਵੀ ਦੇਵਤੇ ਹੁੰਦੇ, ਰੱਬ ਨਹੀਂ ਹੁੰਦਾ। ਸੋ ਆਪਣੀ ਗੱਲ ਤੇ ਰਹੀਏ। ਸੋ ਚਾਹੀਦਾ ਤੇ ਇਹ ਸੀ ਵੀ ਪ੍ਰਚਾਰ ਕਰਨੇ ਜਜ਼ਬੇ ਦੇ, ਬੱਚਿਆਂ ਨੂੰ ਦੱਸਣਾ ਵੀ ਆਹ ਦੇਖੋ ਤੁਹਾਡੇ ਸਾਹਿਬਜ਼ਾਦੇ, ਤਿੰਨ ਸੌ ਬਾਹਠ ਫੱਟ ਲੱਗਦੇ ਨੇ ਸਾਹਿਬਜ਼ਾਦਾ ਅਜ਼ੀਜ਼ ਅਜੀਤ ਸਿੰਘ ਦੇ ਸਰੀਰ ਤੇ, ਤਾਂ ਜਾ ਕੇ ਜਾਮੇ ਸ਼ਹਾਦਤ ਪੀਂਦੇ ਨੇ। ਦਸ ਲੱਖ ਨਾਲ ਪੰਜ ਪੰਜ ਸਿੰਘ ਸਾਡੇ ਜਹਾਜ਼ ਚੜ੍ਹਦੇ ਨੇ। ਗੜੀ ਜਿਹੜੀ ਹੈ ਇੰਨਾ ਘੇਰਾ ਵੀ ਕਲਗੀ ਤੁਹਾਨੂੰ ਰੋਕ ਨਹੀਂ ਸਕਦਾ। ਸਮਝੇ ਨਹੀਂ? ਆਪਣੇ ਹੱਥੀਂ ਆਪਣੇ ਪੁੱਤਰ, ਇਹ ਨਹੀਂ ਕਿ ਕਿੱਲ ਵਜਾ ਚੀਕਾਂ ਪੈ ਗਈਆਂ ਕਿ ਮੇਰੇ ਨਾਲ ਤੂੰ ਕੀ ਕੀਤਾ, ਮੈਨੂੰ ਇੰਨੀ ਦਰਦ ਕਿਉਂ ਦਿੱਤੀ ਹੈ ਨਾ। ਛੋਟੋ ਛੋਟਾ ਸਾਹਿਬਜ਼ਾਦਾ ਵੀ ਸੱਤ ਸਾਲ ਦੀ ਉਮਰ ਹੈ, ਗਲੇਲੇ ਮਾਰੇ, ਚਮਕਾਂ ਮਾਰੀਆਂ, ਮਿਰਚਾਂ ਵਾਲੀ ਬੋਰੀ 'ਚ ਪਾਇਆ, ਡਰਾਇਆ ਧਮਕਾਇਆ, ਪਰ ਧਰਮ ਤੇ ਆ ਗਿਆ ਨਹੀਂ। ਤੇ ਆ ਜਿਹੜੇ ਆਟੇ ਦੀ ਬੋਰੀ ਪਿੱਛੇ, ਬੁਖਾਰ ਪਿੱਛੇ, ਆ ਆਲਟੋ ਗੱਡੀ ਪਿੱਛੇ ਆ ਨਿੱਕੇ ਨਿੱਕੇ ਕੰਮ ਫਿਰ ਧਰਮ ਛੱਡ ਜਾਂਦੇ। ਇਹ ਫਿਰ ਡੀ ਐਨ ਏ ਕਿੰਨਾ ਦਾ ਉਹਨਾਂ ਸਾਹਿਬਜ਼ਾਦਾ ਦਾ ਡੀ ਐਨ ਏ ਨਹੀਂ ਹੈ, ਕਿਸੇ ਹੋਰ ਦਾ ਡੀ ਐਨ ਏ ਹੋਏਗਾ ਇਹ। ਸਮਝੇ ਗੱਲ ਮੇਰੀ? ਸੋ ਇਹਨਾਂ 'ਤੇ ਤਰਸ ਕਰਿਆ ਕਰੋ, ਇਹਨਾਂ ਵਾਸਤੇ ਅਰਦਾਸ ਕਰਿਆ ਕਰੋ ਕਿ ਸਤਿਗੁਰੂ ਇਹਨਾਂ ਨੂੰ ਅਕਲ ਬਖਸ਼ੇ, ਕਿਉਂਕਿ ਇਹਨਾਂ ਦਾ ਇਹ ਲੋਕ ਤੇ ਇਹਨਾਂ ਗਵਾ ਲਿਆ ਧਰਮ, ਪਰ ਲੋਕ ਵੀ ਤੇ ਗਿਆ ਨਾ, ਇਹਨਾਂ ਇਹਨਾਂ ਦੇ ਸਵਰਗਾਂ 'ਚ ਵੀ ਨਹੀਂ ਜਾਣਾ, ਇਹ ਤੇ ਨਰਕਾਂ 'ਚ ਜਾਣਗੇ, ਅੱਗ 'ਚ ਜਲਣਗੇ, ਕਿਉਂਕਿ ਇਹਨਾਂ ਨੂੰ ਮੇਨ ਲਾਈਨ ਚਰਚਿਸ ਕ੍ਰਿਸਚਨ ਨਹੀਂ ਮੰਨਦੀਆਂ, ਪਖੰਡੀ ਨੇ ਸਾਰੇ। ਇਹਨਾਂ ਦੀ ਜਿਹੜੀ ਪ੍ਰੈਕਟਿਸ ਹੈ ਉਹ ਬਾਈਬਲ ਦੇ ਖਿਲਾਫ ਹੈ। ਅਸੀਂ ਇੱਕ ਪੋਡਕਾਸਟ ਪੂਰਾ ਹੁਣ ਸ਼ੁਰੂ ਕਰਾਂਗੇ ਸਮਝਾਉਣ ਵਾਸਤੇ ਵੀ ਇਹ ਲੋਕ ਪਖੰਡੀ ਕਿਵੇਂ ਨੇ ਤੇ ਕਿੰਨਾ ਤੱਥਾਂ ਦੇ ਆਧਾਰ ਤੇ ਅਸੀਂ ਕੇਸ ਤਿਆਰ ਕਰ ਰਹੇ ਇਹਨਾਂ ਦੇ ਖਿਲਾਫ। ਪਰ ਸਾਡਾ ਜਿਹੜਾ ਮੇਨ ਸ਼ੁਰੂ ਤੋਂ ਦੇਖੋ ਮੈਂ ਜਿਹੜੀ ਗੱਲ ਕੀਤੀ ਹੈ ਵੀ ਮੈਂ ਧਰਮ ਦੇ ਖਿਲਾਫ ਨਹੀਂ ਹਾਂ, ਮੈਂ ਪਖੰਡ ਦੇ ਖਿਲਾਫ ਹਾਂ। ਮੈਂ ਆਪਣੇ ਪ੍ਰਚਾਰਕਾਂ ਨੂੰ ਵੀ ਰੱਜ ਕੇ ਭੰਡਿਆ ਵੀ ਉਹ ਵੀ ਤੇ ਨਪੁੰਸਕ ਨੇ ਨਾ, ਉਹਨਾਂ ਦੇ ਪ੍ਰਚਾਰ 'ਚ ਦਮ ਹੈ ਨਹੀਂ ਗਾ, ਉਹ ਵੀ ਤੇ ਹਰਾਮਖੋਰ ਨੇ ਨਾ, ਹਰਾਮਖੋਰੀ ਕਰ ਰਹੇ ਨੇ। ਅਸੀਂ ਕੀ ਕਹਿੰਦੇ ਹਰਾਮਖੋਰੀ? ਪੈਸਾ ਹੋਵੇ ਅਸਲੀ, ਸੋਨਾ ਹੋਵੇ ਨਕਲੀ, ਤਾਂਬਾ ਭਰਿਆ ਹੋਵੇ ਵਿੱਚ ਉਹਦੇ, ਰੰਗ ਸੋਨੇ ਦਾ ਚੜ੍ਹਿਆ ਹੋਵੇ, ਤੇ ਕੀ ਕਹਿੰਦੇ ਆ ਵੀ ਹਰਾਮਖੋਰ ਚੋਰ ਹੈ। ਇਹ ਪੈਸੇ ਤੇ ਚੱਕਦੇ ਅਸਲੀ, ਸੰਸਾਰੀ ਤਾਂ ਅਸਲੀ ਦਿੰਦੇ ਨੇ, ਦਰਗਾਹੀ ਤਾਂ ਨਕਲੀ ਦਿੰਦੇ ਨੇ। ਜਿਹੜਾ ਇਹਨਾਂ ਦਾ ਗਿਆਨ ਉਹ ਕਿਸੇ ਕੰਮ ਦਾ ਨਹੀਂ ਹੈ, ਬਹੁਤ ਛੋਟਾ ਹੈ।
ਸੋ ਇਹਨਾਂ ਨੂੰ ਰੋਕਣਾ, ਬਲਜਿੰਦਰ ਸਿੰਘ ਜਾਂ ਤਾਂ ਤੂੰ ਕਰ ਲੈ, ਮੈਂ ਕਰ ਲੈਣਾ, ਇਹਨਾਂ ਨੂੰ ਰੋਕਣਾ ਜਿਹੜਾ ਉਹ ਫਰਜ਼ ਕਿਹਦਾ ਹੈ? ਉਹ ਸਾਡਾ। ਅਸੀਂ ਆਪਣੇ ਨੂੰ ਰੋਕੀਏ, ਨਾ ਕਿ ਇਹਨਾਂ ਨੂੰ ਰੋਕੀਏ। ਜੇ ਇਹਨਾਂ ਨੇ ਆਪਣੇ ਜੀਸਸ ਦਾ ਜਲੂਸ ਕੱਢਣਾ ਤਾਂ ਰੱਜ ਕੇ ਕੱਢੋ, ਕੋਈ ਫਰਕ ਨਹੀਂ ਪੈਂਦਾ। ਪੱਚੀ ਪੱਚੀ ਜਨਵਰੀ ਨੂੰ ਹੋਇਆ ਨਹੀਂ ਹੋਇਆ, ਜੂਇਸ਼ ਇਹਦੇ ਬਾਰੇ ਕੀ ਕਹਿੰਦੇ ਨੇ, ਜਿਹੜੇ ਵੈਸਟਰਨ ਨਵੇਂ ਸਕਾਲਰਸ ਨੇ ਇਹਦੇ ਬਾਰੇ ਕੀ ਕਹਿੰਦੇ ਨੇ, ਹਿਸਟੋਰੀਅਨਸ ਕੀ ਕਹਿੰਦੇ ਨੇ, ਉਹ ਆਪਣਾ ਵਿਸ਼ਾ ਨਹੀਂ ਹੈ। ਇਹ ਫੈਕਟ ਹੈ ਕਿ ਮੈਟਾਫਰ ਹੈ, ਅਸੀਂ ਇਹ ਚੱਕਰ 'ਚ ਪੈਣਾ ਨਹੀਂ ਹੈ। ਕਿਉਂ ਸੱਤਰ ਪਰਸੈਂਟ ਚਰਚਾਂ ਵੈਸਟ ਵਿੱਚ ਬੰਦ ਹੋ ਗਈਆਂ, ਕਿਉਂ ਲੋਕ ਕ੍ਰਿਸਚੀਅਨਟੀ ਛੱਡ ਰਹੇ, ਅਸੀਂ ਇਹ ਚੱਕਰ 'ਚ ਨਹੀਂ ਪੈਣਾ। ਕਿਉਂ ਉਹ ਲੋਕ ਇਹਨਾਂ ਨੂੰ ਕ੍ਰਿਸਚਨ ਨਹੀਂ ਮੰਨਦੇ, ਆਪਾਂ ਇੱਥੇ ਗੱਲ ਕਰਨੀ ਹੈ। ਜਿਹੜੇ ਸਾਊਥ ਵਾਲੇ ਉਹ ਵੀ ਤੈਨੂੰ ਨੀਚ ਕਹਿੰਦੇ ਨੇ, ਅਛੂਤ ਕਹਿੰਦੇ ਨੇ, ਆਪਣੇ ਬਰਾਬਰ ਇਹਨਾਂ ਨੂੰ ਅਹੁਦੇ ਨਹੀਂ ਦਿੰਦੇ ਪੰਜਾਬ ਵਾਲੇ ਨੂੰ। ਇਹ ਇੱਥੇ ਇੱਥੇ ਰਾਜੇ ਹੈ, ਇਹ ਬਾਹਰ ਮੇਨ ਕ੍ਰਿਸਚੀਅਨਟੀ 'ਚ ਆ ਜਾਣ ਤੇ ਇਹਦੇ ਬਿਲਕੁਲ ਜਿਹੜੇ ਨੇ ਜ਼ੀਰੋ ਨੇ। ਸੋ ਇਹਨਾਂ ਦੇ ਤਰਸ ਕਰਨਾ ਚਾਹੀਦਾ ਸਾਨੂੰ। ਜੇ ਇਹਨਾਂ ਕੋਈ ਦਿਨ ਮਿਲਿਆ ਨੱਚਣ ਟੱਪਣ ਦਾ, ਨੱਚ ਟੱਪ ਲੈਣ ਤੋਂ, ਮੁੜ ਕੇ ਤੇ ਛਿੱਤਰ ਹੀ ਖਾਣੇ ਇਹਨਾਂ ਨੇ ਮਰਨ ਤੋਂ ਬਾਅਦ, ਨਰਕਾਂ ਨੂੰ ਜਾਣਗੇ, ਸਵਰਗਾਂ ਦੇ ਝੂਟੇ ਇਹਨਾਂ ਨੂੰ ਨਹੀਂ ਮਿਲਣੇ। ਵੈਸੇ ਵੀ ਖਾਲਸੇ ਵਾਸਤੇ ਸਵਰਗ ਛੋਟੀ ਚੀਜ਼ ਹੈ, ਉਹ ਸਾਡੇ ਰਾਹ 'ਚ ਨਹੀਂ ਹੁੰਦਾ। ਅਸੀਂ ਸੱਚਖੰਡ ਦੇ ਵਾਸੀ ਹਾਂ, ਜਿਹੜਾ ਇਟਰਨਲ ਹੈ, ਜਿਹੜਾ ਸਨਾਤਨ ਹੈ, ਜਿਹੜਾ ਅਨਾਦੀ ਹੈ, ਠੀਕ ਹੈ ਨਾ। ਅਸੀਂ ਉਸ ਰਾਹ ਦੇ ਪੰਧੀ ਹਾਂ। ਇਹ ਰਾਹ ਜਿਹੜਾ ਇਹਨਾਂ ਦਾ ਹੈ। ਸੋ ਜਿਹੜੇ ਮਾੜੇ ਮੋਟੇ ਵਿਚਾਰੇ ਖੁਸ਼ੀਆਂ ਮਨਾਉਂਦੇ, ਮਨਾ ਲੈਂਦੇ, ਘਰੋਂ ਦੁਖੀ ਨੇ, ਸੁਖੀ ਬੰਦਾ ਕੋਈ ਨਹੀਂ ਜਾਂਦਾ, ਉਹ ਘਰੋਂ ਦੁਖੀ ਲੋਕ ਜਾਂਦੇ ਨੇ ਵਿਚਾਰੇ ਕ੍ਰਿਸਚੀਅਨਟੀ 'ਚ। ਕੋਈ ਬਿਮਾਰ ਹੈ, ਕਿਸੇ ਨੂੰ ਫੋੜੇ ਹੋ ਗਏ, ਕਿਸੇ ਨੂੰ ਭੂਤ ਬਾਅਦ ਚੰਬੜ ਗਿਆ ਹੈ, ਕਿਸੇ ਨੂੰ ਖੁਰਕ ਪੈ ਗਈ, ਉਹ ਇਹੋ ਜਿਹੇ ਲੋਕ ਜਾਂਦੇ ਵਿਚਾਰੇ। ਕਿਉਂਕਿ ਗੋਰੇ ਜਿਹੜੇ ਨੇ, ਜਿਹੜੇ ਵੀ ਇੰਟਲੈਕਚੁਅਲਸ ਨੇ, ਉਹ ਸਿੱਖੀ ਚ ਆ ਰਹੇ ਆ ਜਾਂ ਹਿੰਦੂਇਜ਼ਮ ਚ ਆ ਰਹੇ ਨੇ, ਹੈ ਨਾ, ਜਿਹੜੇ ਇਸਕੌਨ ਵਾਲੇ ਨੇ। ਹੁਣ ਜਿਹੜੇ ਸਾਡੇ ਇੱਥੇ ਗੋਰੇ ਬਾਹਰੋਂ ਪੜ੍ਹਨ ਆਉਂਦੇ, ਦੇਖੋ ਕੈਸੇ ਬੱਚੇ ਕੀਰਤਨ ਕਰਦੇ ਗੋਰਿਆਂ ਸਿੱਖੀ ਚ ਆ ਕੇ, ਕੈਸੀ ਕੈਸੀ ਡਿਸਕਸ਼ਨ ਕਰਦੇ, ਕੈਸਾ ਡਾਇਲੋਗ ਉਹਨਾਂ ਲੋਕਾਂ ਦਾ, ਕੈਸਾ ਇੰਟੈਲੈਕਟ ਉਹਨਾਂ ਲੋਕਾਂ ਦਾ ਜਿਹੜੇ ਸਿੱਖੀ ਚ ਆਏ ਨੇ। ਤੇ ਜਿਹੜੇ ਇਹਨਾਂ 'ਚ ਗਏ ਨੇ, ਮੈਨੂੰ ਇੱਕ ਬੰਦਾ ਵਿਖਾ ਦਿਓ ਜਿਹੜਾ ਇੰਟੈਲੈਕਚੁਅਲ ਹੋਵੇ। ਆ ਨਰੂਲਾ ਹੀ ਕਹਿੰਦਾ ਸੀ ਨਾ ਮੈਨੂੰ ਚਰਚਾ ਚਰਚਾ ਕਰ ਲਓ, ਆ ਦੌੜ ਗਿਆ ਜੇ, ਅਜੇ ਤੱਕ ਨਹੀਂ ਆਇਆ। ਦੋ ਹਫ਼ਤੇ ਹੋ ਗਏ ਇਹਦੀ ਚੈਲੰਜ ਐਕਸੈਪਟ ਕੀਤੇ ਨੂੰ। ਜੇ ਹੁੰਦਾ ਮਰਦਾ ਬੱਚਾ ਕਹਿੰਦਾ ਜੀ ਮੈਂ ਆ ਗਿਆ, ਆ ਜਾ। ਤੇ ਇਹਦੇ ਭੇਡਾਂ ਨੂੰ ਵੀ ਪਤਾ ਸੀ ਵੀ ਇਹਨੇ ਜਲੂਸ ਕਢਾ ਲੈਣਾ ਜੇ ਸਾਹਮਣੇ ਬਹਿ ਗਿਆ ਬਾਬਾ ਜੀ ਦੇ। ਤੇ ਉਹ ਵਿਚਾਰੀ ਥੱਲੋਂ ਆਪਣੇ ਰੋਲਾ ਰੋਲਾ ਪਾਈ ਜਾਂਦੀ ਨੇ, ਭਾਈ ਚਲੋ ਖੁਸ਼ ਰਹੋ, ਕੋਈ ਦਿੱਕਤ ਨਹੀਂ ਹੈ ਤੁਹਾਡਾ, ਕਿਉਂਕਿ ਅਗਲਾ ਅੱਗਾ ਤੁਹਾਡਾ ਬਹੁਤ ਦਰਦਨਾਕ ਹੈ। ਮਰਨ ਤੋਂ ਬਾਅਦ ਕਬਰ ਹੈ, ਉਹਦੇ 'ਚ ਸਲਾਬ ਹੈ, ਬਿੱਛੂ ਹੈ, ਕੀੜੇ ਹੈ, ਦੁਨੀਆ ਜੇ ਖਤਮ ਨਹੀਂ ਹੋਣੀ। ਇੱਥੇ ਸਿਰਫ ਪੰਜ ਹਜ਼ਾਰ ਸਾਲ ਕਲਯੁਗ ਨੂੰ ਨਹੀਂ ਹੋਇਆ ਇਹਨੂੰ, ਦੁਨੀਆ ਬਹੁਤ ਲੰਬੀ ਹੈ। ਤੇ ਕਿੱਥੇ ਜਾ ਕੇ ਤੁਹਾਡਾ ਨਿਬੇੜਾ ਹੋਣਾ, ਖਰੇ ਹੋਣਾ ਖਰੇ ਨਹੀਂ ਹੋਣਾ, ਹੈ ਨਾ। ਕਿਉਂਕਿ ਰੀਇਨਕਾਰਨੇਸ਼ਨ ਹੈ, ਉਹ ਤਾਂ ਦੁਨੀਆ ਮੰਨਦੀ ਹੈ, ਦੁਬਾਰਾ ਸਰੀਰ ਮਿਲ ਜਾਂਦੇ ਨੇ। ਪਰ ਜਿਹੜਾ ਮੰਨਦਾ ਨਹੀਂ ਮਿਲਦੇ, ਉਹ ਫਿਰ ਉਹ ਰੂਹ ਭਟਕੇਗੀ ਦਰ ਦਰ ਦੇ ਉੱਤੇ। ਜੋ ਭੂਤਾਂ ਨੂੰ, ਜੋ ਇਹਨਾਂ ਨੂੰ ਜੋ ਦਰਦ ਨੇ ਤੁਸੀਂ ਸਹੋਗੇ, ਫਿਰ ਉਹਦੇ ਬਾਅਦ ਜੇ ਚਲੋ ਮੰਨ ਲਓ ਕਿ ਦਾ ਡੇ ਆਫ ਜੱਜਮੈਂਟ ਆ ਗਿਆ ਤੇ ਤੁਸੀਂ ਤੇ ਰੈਕਗਨਾਈਜ਼ ਨਹੀਂ ਹੋਣੇ। ਕਿਉਂਕਿ ਜੀਸਸ ਨੇ ਕਿਹਾ ਸੀ ਕਿ ਜੋ ਮੈਨੂੰ ਸੰਸਾਰ 'ਚ ਮੇਰੇ ਮੇਰੇ ਤੋਂ ਮੁਨਕਰ ਹੋਏਗਾ, ਮੈਂ ਦਾ ਆਖਰਤ ਦੇ ਉੱਤੇ ਆਪਣੇ ਬਾਪ ਸਾਹਮਣੇ ਤੋਂ ਮੁਨਕਰ ਹੋ ਜਾਵਾਂਗਾ। ਤੁਸੀਂ ਤੇ ਨਾਂ ਰੱਖੀ ਬੈਠੇ ਦੂਜੇ ਤੀਜੇ ਸਾਡੇ ਵਾਲੇ, ਤੁਸੀਂ ਭੇਖ ਬਣਾਏ ਬੈਠੇ ਹੋ ਸਾਡੇ ਵਾਲੇ, ਤੁਸੀਂ ਨਰਕਾਂ ਦੇ ਭਾਗੀ ਹੋ। ਛੱਡੋ ਸਾਰੇ ਬੈਨੀਫਿਟ, ਆ ਜਾਓ ਈਸਾਈ ਰੂਪ ਦੇ ਵਿੱਚ, ਗਲਾਂ 'ਚ ਕ੍ਰਾਸ ਪਾਓ, ਫਿਰ ਤੁਸੀਂ ਸੋਚ ਸਕਦੇ ਹੋ ਵੀ ਕਾਸ਼ ਕਿਤੇ ਸਵਰਗ ਮਿਲੇ, ਪਰ ਨਹੀਂ। ਸੋ ਮੇਰੀ ਆਪਣੇ ਭਰਾਵਾਂ ਨੂੰ ਬੇਨਤੀ ਕਿ ਜਿਹੜੇ ਇੰਨੇ ਵਿਚਾਰੇ ਸਤਾਏ ਹੋਏ ਨੇ, ਉਹਨਾਂ ਨੂੰ ਆਪਾਂ ਹੋਰ ਨਾ ਸਤਾਈਏ। ਆਪਣੇ ਪ੍ਰਚਾਰਕਾਂ ਦੀ ਧੌਣ ਫੜੀਏ ਬਈ ਤੁਸੀਂ ਕਿਉਂ ਤੁਸੀਂ ਕਿਉਂ ਸੋਸ਼ਲ ਇਸ਼ੂਜ਼ ਤੇ ਨਹੀਂ ਬੋਲਦੇ, ਕਿਉਂ ਇੰਨੇ ਫੈਲੇ ਤੁਸੀਂ ਜਿਹੜਾ ਇਹ ਜ਼ਹਿਰ ਪੂਰੇ ਸੰਸਾਰ 'ਚ ਤੇ ਤੁਸੀਂ ਗੱਲ ਨਹੀਂ ਕਰ ਰਹੇ, ਕਿਉਂ ਤੁਸੀਂ ਮੌਨ ਹੋ, ਕਿਉਂ ਤੁਹਾਡਾ ਜਿਹੜਾ ਰੁਝਾਨ ਸਿਰਫ ਆਪਣੇ ਬੱਚੇ ਪਾਲਣ ਤੱਕ ਹੈ, ਕਿਉਂ ਤੁਹਾਡਾ ਰੁਝਾਨ ਸਿਰਫ ਪੈਸੇ ਇਕੱਠੇ ਕਰਨ ਤੱਕ ਹੈ, ਕਿਉਂ ਤੁਹਾਡੀ ਬਿਰਤੀ ਸੂਰ ਵਾਲੀ ਹੈ ਆਪਣੇ ਬੱਚਿਆਂ ਤੱਕ ਸੀਮਤ? ਇਹ ਸਵਾਲ ਆਪਣੇ ਪ੍ਰਚਾਰਕਾਂ ਨੂੰ ਕਰੋ, ਇਹਨਾਂ ਉਹਨਾਂ ਕਰੋ ਵਿਚਾਰਿਆਂ ਨੂੰ। ਇਹਨਾਂ ਦੇ ਜਿਹੜੇ ਪਖੰਡੀ ਪਾਸਟਰਸ ਨੇ ਉਹਨਾਂ ਨੂੰ ਘੇਰੋ ਵੀ ਤੁਹਾਡੀ ਜਿੰਨੀ ਪ੍ਰੈਕਟਿਸਿਸ ਨੇ ਸਾਰੀ ਬਾਈਬਲ ਦੇ ਖਿਲਾਫ ਨੇ, ਸਾਹਮਣੇ ਬੈਠੋ ਮੈਂ ਸਾਬਿਤ ਕਰ ਦਾਂਗਾ, ਪਰ ਇੰਨੀ ਹਿੰਮਤ ਇਹਨਾਂ 'ਚ ਕਿਸੇ 'ਚ ਨਹੀਂ ਹੈ। ਤਿੰਨਾਂ ਦਾ ਨਾਂ ਲੈ ਰਿਹਾ, ਦਿਓਲ, ਬਲਜਿੰਦਰ ਜਿਹਤੇ ਬਲਾਤਕਾਰ ਦੇ ਕੇਸ ਚੱਲ ਰਹੇ ਨੇ, ਤੇ ਇੱਕ ਨਰੂਲਾ, ਹਨਾ। ਦਿਓਲ ਦੀ ਤੇ ਆਪਣੀ ਬੇਟੀ ਨੂੰ ਫੁਲਵੈਰੀ ਹੋਈ ਵਿਚਾਰਾ, ਉਹਦਾ ਇਲਾਜ ਨਹੀਂ ਕਰ ਪਿਆ, ਤੁਹਾਡਾ ਇਲਾਜ ਕਿਵੇਂ ਕਰੇਗਾ, ਹਨਾ। ਸੋ ਇਹ ਚੀਜ਼ਾਂ ਨੇ। ਸੋ ਮੇਰੀ ਆਪਣੇ ਭਰਾਵਾਂ ਨੂੰ ਬੇਨਤੀ ਹੈ ਵੀ ਆਪਣੇ ਪ੍ਰਚਾਰਕਾਂ ਨੂੰ ਆਪਾਂ ਸਾਂਭੀਏ, ਆਪਣੇ ਪ੍ਰਚਾਰ ਨੂੰ ਸਾਂਭੀਏ, ਆਪਣਾ ਕੰਮ ਕਰੀਏ। ਇਹਨਾਂ ਨੇ ਜਿਹੜੀ ਪੱਚੀ ਨੂੰ ਜੀਸਸ ਦਾ ਜਿਹੜਾ ਜਲੂਸ ਕੱਢਣਾ, ਇਹਨਾਂ ਨੂੰ ਕੱਢ ਲੈਣ ਦਿਓ, ਅਸੀਂ ਤਾਂ ਆਪਣੇ ਨਗਰ ਕੀਰਤਨ ਕੱਢਦੇ ਨਾ। ਤੇ ਸ਼ਹੀਦੀ ਦਿਹਾੜੇ ਜਿਹੜੇ ਹੁੰਦੇ ਨੇ ਇਹ ਸਾਡੀ ਸ਼ੂਰਬੀਰਤਾ ਦੀ ਨਿਸ਼ਾਨੀ ਹੈ, ਇਹ ਸਾਡੇ ਜਾਹੋ ਜਲਾਲ ਨੂੰ ਵਧਾਉਣਾ ਚਾਹੀਦਾ। ਸਾਨੂੰ ਸਾਨੂੰ ਸਿੱਖਣਾ ਚਾਹੀਦਾ ਬਈ ਯਾਰ ਕੈਸੀਆਂ ਰੂਹਾਂ ਦੇ ਬੱਚੇ ਹਾਂ ਅਸੀਂ, ਕੈਸੇ ਬਾਬਿਆਂ ਦੇ ਬੱਚੇ ਹਾਂ ਅਸੀਂ, ਜਿਨ੍ਹਾਂ ਨੇ ਜਾਨ ਦੇਤੀ, ਧਰਮ ਨਹੀਂ ਦਿੱਤਾ ਆਪਣਾ, ਮੌਤ ਕਬੂਲੀ, ਦਰਦ ਕਬੂਲਿਆ, ਤਸੀਹੇ ਕਬੂਲੇ, ਇਸਲਾਮ ਨਹੀਂ ਕਬੂਲਿਆ। ਅਸੀਂ ਉਹਨਾਂ ਦੇ ਬੱਚੇ ਨਹੀਂ ਕਿ ਮਾੜਾ ਫੋੜਾ ਤੇ ਈਸਾਈ ਬਣ ਗਿਆ, ਧੱਦਰ ਹੋਈ ਤੇ ਈਸਾਈ ਬਣ ਗਿਆ ਨਾ। ਸੋ ਅਸੀਂ ਆਪਣਾ ਪ੍ਰਚਾਰ ਸਾਂਭੀਏ, ਆਪਣੇ ਪ੍ਰਚਾਰਕ ਨੂੰ ਸਾਂਭੀਏ। ਇਹ ਜਿੰਨੇ ਵੀ ਇਹਨਾਂ ਕ੍ਰਿਸ ਇਹਨਾਂ ਮਨਾਉਣੀ ਹੈ ਆਪਣੇ ਈਸਟਰ ਮਨਾਉਣਾ ਹੈ, ਕ੍ਰਿਸਮਸ ਮਨਾਉਣੀ ਹੈ, ਤੇ ਲੈਟ them do it. ਅਸੀਂ ਸਾਨੂੰ ਕੋਈ ਹੱਕ ਨਹੀਂ ਰੋਕਣ ਦਾ ਇਹਨਾਂ ਨੂੰ, ਭਾਵੇਂ ਪਖੰਡੀ ਨੇ, ਭਾਵੇਂ ਨਕਲੀ ਨੇ, ਪਰ ਸਾਨੂੰ ਫਿਰ ਵੀ ਜਿਹੜਾ ਇਹ ਹੱਕ ਨਹੀਂ ਹੈ ਸੰਵਿਧਾਨ ਦਿੰਦਾ, ਨਾ ਸਾਡਾ ਇਖਲਾਕ ਦਿੰਦਾ, ਨਾ ਸਾਡਾ ਧਰਮ ਦਿੰਦਾ ਕਿ ਅਸੀਂ ਇਹਨਾਂ ਨੂੰ ਰੋਕੀਏ ਪਖੰਡ ਐਸੇ ਪੁੱਠੇ ਕੰਮ ਕਰਨ ਤੋਂ। ਆਪਣਾ ਕੰਮ ਹੈ ਪਖੰਡ ਤੇ ਵਾਰ ਕਰਨਾ, ਉਹ ਆਪਾਂ ਕਰੀ ਚੱਲਣਾ। ਜੇ ਉਹ ਕਰਨਾ ਤੇ ਨਾਲ ਚੱਲੋ, ਨਹੀਂ ਤੇ ਘਰ ਬੈਠੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।